ਘਰਾਂ ਦੇ ਵਿੱਚ ਬਿਜਲੀ ਨੂੰ ਲੈ ਕੇ ਪਰੇਸ਼ਾਨ ਲੋਕਾਂ ਲਈ ਵੱਡੀ ਖਬਰ। ਜ਼ਿਲ੍ਹਾ ਪ੍ਰਸ਼ਾਸਨ Hoshiarpur ਵੱਲੋਂ Go Solar Project ਮੁਹਿੰਮ ਦੀ ਕੀਤੀ ਸ਼ੁਰੂਆਤ। ਘਰ ਦੀ ਛੱਤ ਉੱਤੇ ਪੰਜਾਹ ਪਰਸੈਂਟ ਸਬਸਿਡੀ ਦੇ ਨਾਲ ਪ੍ਰਸ਼ਾਸਨ ਵੱਲੋਂ ਮੁਹੱਈਆ ਕਰਵਾਇਆ ਜਾਏਗਾ ਸੋਲਰ ਪਾਵਰ ਪਲਾਂਟ, ਜਿਸ ਦੇ ਚੱਲਦੇ ਹੋਏ ਪੰਜਾਹ ਪਰਸੈਂਟ ਸਬਸਿਡੀ ਦੀ ਰਕਮ ਡਾਇਰੈਕਟ ਤੁਹਾਨੂੰ ਪੰਦਰਾਂ ਦਿਨ ਦੇ ਵਿੱਚ ਵਾਪਸ ਕਰ ਦਿੱਤੀ ਜਾਵੇਗੀ ਅਤੇ ਨਾਲ ਨਾਲ ਬਾਕੀ ਪੰਜਾਹ ਪਰਸੈਂਟ ਲਈ ਹਰ ਬੈਂਕ ਦੇ ਵਿੱਚ ਲੋਨ ਸੁਵਿਧਾ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਪਲਬਧ ਕਰਵਾਈ ਜਾ ਰਹੀ ਹੈ। ਇਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ D C Hoshiarpur Ashika Jain.
ਅ, ਅੱਜ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਸਾਡੇ Hoshiarpur ਦੇ ਨਿਵਾਸੀਆਂ ਤੱਕ ਸਾਡਾ ਪ੍ਰੋਜੈਕਟ Go Solar ਦਾ ਸੁਨੇਹਾ ਲੈ ਕੇ ਆਏ ਹਾਂ। ਪ੍ਰੋਜੈਕਟ Go Solar ਦੇ ਤਹਿਤ ਅਸੀਂ ਇੱਕ ਮੁਹਿੰਮ ਸਟਾਰਟ ਕਰ ਰਹੇ ਹਾਂ, ਜਿਸ ਦੇ ਤਹਿਤ ਅਸੀਂ ਘਰਾਂ ਦੇ ਵਿੱਚ ਸੋਲਰ ਯੂਨਿਟ ਦੀ ਇੰਸਟਾਲੇਸ਼ਨ, ਸੋਲਰ ਰੂਫਟਾਪ ਪਲਾਂਟ ਦੀ ਇੰਸਟਾਲੇਸ਼ਨ ਬਾਰੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅ, ਹਰ ਅ, ਬਿਜਲੀ ਦਾ ਕੰਜ਼ਿਊਮਰ, ਉਹ ਕਿਸੇ ਵੀ ਕੈਟਾਗਰੀ ਦੇ ਹੋਣ, ਅ, ਉਹਨਾਂ ਦੀ ਕੰਜ਼ੰਪਸ਼ਨ ਤਿੰਨ ਸੌ ਯੂਨਿਟ ਹੋਵੇ ਜਾਂ ਉਸ ਤੋਂ ਘੱਟ ਹੋਵੇ, ਉਸ ਤੋਂ ਵੱਧ ਹੋਵੇ, ਹਰ ਕੰਜ਼ਿਊਮਰ ਇਸ ਬੈਨੀਫਿਟ ਦਾ ਦੇ ਅ, ਲਈ ਐਲੀਜੀਬਲ ਹੈ। ਉਹ ਪੰਜਾਹ ਪਰਸੈਂਟ ਤੱਕ ਦੀ ਸਬਸਿਡੀ ਸੋਲਰ ਰੂਫਟਾਪ ਇੰਸਟਾਲੇਸ਼ਨ ਦੇ ਲਈ ਅਵੇਲ ਕਰ ਸਕਦੇ ਹੈ। ਇੱਕ ਕਿਲੋਵਾਟ ਤੇ ਤੀਹ ਹਜ਼ਾਰ ਰੁਪਏ ਦੀ ਸਬਸਿਡੀ, ਦੋ ਕਿਲੋਵਾਟ ਤੇ ਸੱਠ ਹਜ਼ਾਰ ਦੀ ਔਰ ਉਸ ਦੇ ਉੱਤੇ ਅਠੱਤਰ ਹਜ਼ਾਰ ਤੇ ਇਹ ਸਬਸਿਡੀ ਕੈਪਡ ਹੈ। ਅ, ਇਸ ਤੋਂ ਇਲਾਵਾ ਜਿਹੜਾ ਪੰਜਾਹ ਪਰਸੈਂਟ ਕੰਪੋਨੈਂਟ ਬੈਨੀਫੀਸ਼ਰੀ ਨੇ ਦੇਣਾ ਹੈ, ਉਸ ਦੇ ਲਈ ਅਸੀਂ ਬੈਂਕਸ ਦੇ ਨਾਲ ਤਾਲਮੇਲ ਕਰਕੇ ਬਹੁਤ ਹੀ ਸਸਤੇ ਦਰਾਂ ਤੇ ਲੋਨਸ ਵੀ ਮੁਹੱਈਆ ਕਰਵਾ ਰਹੇ ਹਾਂ। ਸਾਰੇ ਬੈਂਕ ਬ੍ਰਾਂਚੇਸ, ਬੈਂਕ ਮੈਨੇਜਰਸ ਤੱਕ ਇਹ ਮੈਸੇਜ ਆਲਰੇਡੀ ਪਹੁੰਚਾਇਆ ਜਾ ਚੁੱਕਿਆ ਹੈ ਕਿ ਸਕੀਮ ਦੇ ਬੈਨੀਫਿਟਸ ਸਾਰੇ ਉਹਨਾਂ ਦੇ ਕਲਾਇੰਟਸ ਨੂੰ ਦੱਸੇ ਜਾਣ ਔਰ ਨਾਲ ਹੀ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ, ਉਹਨਾਂ ਦੇ ਕੋਈ ਵੀ ਸਵਾਲ ਹੋਣ ਉਹਨਾਂ ਦਾ ਜਵਾਬ ਦੇ ਕੇ ਇਹ ਫੈਸਿਲਿਟੇਟ ਕੀਤਾ ਜਾਵੇ ਕਿ ਅ, ਅ, ਤਾਂ ਕਿ ਨਾਨ ਸਬਸਿਡੀ ਕੰਪੋਨੈਂਟ ਦੇ ਲਈ ਲੋਨ ਬਹੁਤ ਹੀ ਸੌਖੇ ਤਰੀਕੇ ਨਾਲ ਉਪਲਬਧ ਕਰਾਏ ਜਾਣ। ਸਰਵਿਸ ਕਲੱਬ Hoshiarpur ਵਿਖੇ ਮੈਂ ਦੱਸਣਾ ਚਾਹਾਂਗੀ ਕਿ ਅਸੀਂ ਸੋਲਰ ਰੂਫਟਾਪ ਪਲਾਂਟ ਲਗਾਇਆ ਹੈ ਔਰ ਲੋਨ ਬੇਸਿਸ ਤੇ ਹੀ ਲਗਾਇਆ ਹੈ, ਅ, ਜਿਸ ਦੇ ਵਿੱਚ ਕਲੱਬ ਵੱਲੋਂ ਖਰਚਾ ਬਹੁਤ ਹੀ ਮਿਨਿਸਕਿਊਲ ਖਰਚਾ ਕਲੱਬ ਵੱਲੋਂ ਕੀਤਾ ਗਿਆ ਹੈ ਔਰ ਸਾਰਾ ਖਰਚਾ ਜਿਹੜੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਚਤ ਹੋਣ ਵਾਲੀ ਹੈ, ਉਸ ਦੇ ਵਿੱਚੋਂ ਸਾਡਾ ਸੋਲਰ ਰੂਫਟਾਪ ਦਾ ਕੈਪੀਟਲ ਕਾਸਟ ਵੀ ਨਿਕਲ ਜਾਏਗਾ। ਸਾਡੀ ਕੋਸ਼ਿਸ਼ ਇਹ ਹੈ ਕਿ ਹਰ ਘਰ ਇੱਕ ਮਾਈਕਰੋ ਪ੍ਰੋਡਿਊਸਰ ਆਫ ਇਲੈਕਟ੍ਰਿਸਿਟੀ ਬਣੇ। ਜਦੋਂ ਔਨ ਗ੍ਰਿਡ ਰੂਫਟਾਪ ਪਲਾਂਟ ਕਿਸੇ ਦੇ ਘਰ ਦੇ ਉੱਤੇ ਲੱਗਦਾ ਹੈ ਤਾਂ ਸਾਰੀ ਜਿਹੜੀ ਸਰਪਲਸ ਜਨਰੇਸ਼ਨ ਹੈ, ਉਹਨਾਂ ਦੀ ਕੰਜ਼ੰਪਸ਼ਨ ਤੋਂ ਇਲਾਵਾ ਜਿਹੜੀਆਂ ਯੂਨਿਟਸ ਬਚਦੀਆਂ ਉਹ ਸਾਰੀ ਗ੍ਰਿਡ ਨੂੰ ਸਪਲਾਈ ਹੁੰਦੀ ਹੈ, ਜਿਹਦੇ ਨਾਲ ਸਾਡੀ ਗ੍ਰਿਡ ਹੋਰ ਸਸ਼ਕਤ ਹੁੰਦੀ ਹੈ ਔਰ ਸਰਪਲਸ ਇਲੈਕਟ੍ਰਿਸਿਟੀ ਗ੍ਰੀਨ ਸੋਰਸਿਸ ਰਾਹੀਂ ਜਨਰੇਟ ਹੋ ਕੇ ਸਾਡੇ ਵਾਤਾਵਰਣ ਦੇ ਵਿੱਚ ਬਹੁਤ ਬਿਹਤਰੀ ਹੋਣ ਦੇ ਆਸਾਰ ਹੈ।
ਅਸੀਂ ਦੱਸਣਾ ਚਾਹਾਂਗੇ ਕਿ ਪਿਛਲੇ ਦਿਨਾਂ ਅਸੀਂ P S P C L ਦੇ ਪਾਵਰ ਵਿਭਾਗ ਦੇ ਕਰਮਚਾਰੀਆਂ ਦੀ ਬੜੇ ਵੱਡੇ ਪੱਧਰ ਤੇ ਟ੍ਰੇਨਿੰਗ ਕਰਾਈ ਹੈ, ਜਿੱਥੇ ਪੰਜਾਬ ਵਿਖੇ ਹਜ਼ਾਰ ਤੋਂ ਉੱਤੇ ਮੁਲਾਜ਼ਮਾਂ ਦੀ ਟ੍ਰੇਨਿੰਗ ਆਲਰੇਡੀ ਹੋ ਚੁੱਕੀ ਹੈ। ਅਸੀਂ ਇੱਥੇ ਨਾ ਸਿਰਫ ਅਫਸਰ ਸਾਹਿਬਾਨ, ਸਗੋਂ ਮੀਟਰ ਰੀਡਰਸ ਜਿਹੜੇ ਘਰ ਘਰ ਜਾਂਦੇ ਨੇ, ਮੀਟਰ ਦੀ ਰੀਡਿੰਗ ਲੈਂਦੇ ਨੇ, ਤੁਹਾਡੇ ਸਾਰਿਆਂ ਨਾਲ ਰਾਬਤਾ ਰੱਖਦੇ ਨੇ, ਉਹਨਾਂ ਦੀ ਵੀ ਟ੍ਰੇਨਿੰਗ ਕਰਾਈ ਹੈ ਤਾਂ ਕਿ ਉਹ ਵੀ ਇਸ ਸਕੀਮ ਦੇ ਬੈਨੀਫਿਟ ਸਮਝ ਕੇ ਤੁਹਾਡੇ ਸਾਰਿਆਂ ਤੱਕ ਪਹੁੰਚਾ ਸਕਣ। ਉਹ ਅੱਗੇ ਆਉਣ ਵਾਲੇ ਸਮੇਂ 'ਚ ਸਾਡੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਿਖਿਆ ਗਿਆ ਇੱਕ ਅਪੀਲ ਲੈਟਰ ਤੁਹਾਡੇ ਤੱਕ ਲੈ ਕੇ ਆਵਾਂਗੇ। ਉਸ ਦੇ ਨਾਲ ਹੀ ਜਿਵੇਂ ਤੁਸੀਂ ਪਿਛਲੇ ਦਿਨਾਂ ਦੇਖਿਆ ਹੋਣਾ ਕਿ ਅਖਬਾਰਾਂ ਦੇ ਨਾਲ ਕੁਝ ਪੈਂਫਲੇਟਸ ਤੁਹਾਨੂੰ ਪਹੁੰਚੇ ਨੇ ਪ੍ਰੋਜੈਕਟ ਗੋ ਸੋਲਰ ਦੇ ਬਾਰੇ, ਉਹ ਪੈਂਫਲੇਟ ਤੁਹਾਡੇ ਤੱਕ ਦੁਬਾਰਾ ਮੀਟਰ ਰੀਡਰਸ ਦੇ ਰਾਹੀਂ ਪਹੁੰਚਾਏ ਜਾਣਗੇ ਤਾਂ ਕਿ ਤੁਹਾਡੇ ਸਾਰੇ ਸਵਾਲ ਜਿਹੜੇ ਹੈ ਉਹਨਾਂ ਦੇ ਜਵਾਬ ਮਿਲ ਸਕਣ। ਉਹਦੇ ਉੱਤੇ ਇੱਕ ਜ਼ਿਲ੍ਹਾ ਦੀ ਹੈਲਪਲਾਈਨ ਨੰਬਰ ਵੀ ਦਿੱਤਾ ਗਿਆ ਹੈ, ਜਿਹੜਾ ਹੁਣ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਉਹਦੇ ਉੱਤੇ ਕਿਸੇ ਵੀ ਟਾਈਮ ਫੋਨ ਕਰਕੇ ਜਾਂ WhatsApp ਦੇ ਰਾਹੀਂ ਆਪਣੇ ਸਵਾਲ ਪੁੱਛੇ ਜਾ ਸਕਦੇ ਨੇ, ਜਿਨ੍ਹਾਂ ਦਾ ਜਵਾਬ ਇਮੀਡੀਏਟ ਤੌਰ ਤੇ ਦਿੱਤਾ ਜਾਵੇਗਾ। ਸਰਕਾਰ ਵੱਲੋਂ ਵੈਂਡਰਸ ਖਾਸ ਤੌਰ ਤੇ ਇੰਪੈਨਲ ਕੀਤੇ ਗਏ ਹੈ, ਜਿਹੜੇ ਇੰਪੈਨਲਡ ਵੈਂਡਰਸ ਇੰਸਟਾਲੇਸ਼ਨ ਕਰਨਗੇ ਤਾਂ ਉਹਨਾਂ ਦਾ ਕੁਆਲਿਟੀ ਕੰਟਰੋਲ, ਉਹਨਾਂ ਦੀ ਗਾਰੰਟੀ, ਸਕੀਮ ਦੇ ਬੈਨੀਫਿਟਸ ਤੁਹਾਨੂੰ ਸੁਨਿਸ਼ਚਿਤ ਤੌਰ ਤੱਕ ਪਹੁੰਚਣ, ਇਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੁਨਿਸ਼ਚਿਤ ਕੀਤਾ ਜਾਵੇਗਾ। ਔਰ ਇਹ ਮੀਟਰ ਰੀਡਰਸ ਦਾ ਵੀ ਅਸੀਂ ਵੈਂਡਰਸ ਦੇ ਨਾਲ ਤਾਲਮੇਲ ਕਰਾਇਆ। ਸਾਰੇ ਜਿਹੜੇ ਸਾਡੇ ਨਿਵਾਸੀ ਹੈ, ਮੈਂ ਦੱਸਣਾ ਚਾਹਾਂਗੀ ਕਿ ਤੁਸੀਂ ਕਿਸੇ ਵੀ ਵੈਂਡਰ ਦੇ ਰਾਹੀਂ ਇੰਸਟਾਲੇਸ਼ਨ ਕਰਾ ਸਕਦੇ ਹੋ, ਉਸ ਦੇ ਵਿੱਚ ਕੋਈ ਰੋਕ ਨਹੀਂ, ਲੇਕਿਨ ਜਿਹੜੇ ਵੈਂਡਰ ਹੋਣ ਉਹ ਸਰਕਾਰ ਵੱਲੋਂ ਇੰਪੈਨਲ ਕੀਤੇ ਗਏ ਹੋਣ, ਇਹਦਾ ਖਾਸ ਖਿਆਲ ਰੱਖ ਲਿਆ ਜਾਵੇ। ਇਸ ਤੋਂ ਇਲਾਵਾ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਦੋਂ ਤੁਸੀਂ ਅਪਲਾਈ ਕਰਦੇ ਹੋ, ਅਪਲਾਈ ਕਰਨ ਲਈ ਉਹਦੇ ਉੱਤੇ ਇੱਕ ਕਿਊ ਆਰ ਕੋਡ, ਸਾਡਾ ਜਿਹੜਾ ਪੈਂਫਲੇਟ ਹੈ ਉਹਦੇ ਉੱਤੇ ਕਿਊ ਆਰ ਕੋਡ ਦਿੱਤਾ ਗਿਆ ਹੈ, ਉਹਦੇ ਤੇ ਤੁਸੀਂ ਆਪਣੀ ਮਾਈਨਰ ਸਿਰਫ ਆਪਣਾ ਨਾਮ, ਫੋਨ ਨੰਬਰ, ਐਡਰੈਸ ਪਾ ਕੇ ਤੁਸੀਂ ਗੂਗਲ ਸ਼ੀਟ, ਗੂਗਲ ਫਾਰਮ ਭਰ ਸਕਦੇ ਹੋ, ਜਿਸ ਤੋਂ ਬਾਅਦ ਤੁਹਾਨੂੰ ਫੋਨ ਆਏਗਾ ਔਰ ਅਸੀਂ ਤੁਹਾਡੇ ਤੱਕ ਉਹ ਵੈਂਡਰ ਦਾ ਸੰਪਰਕ ਕਰਵਾਵਾਂਗੇ। ਇਸ ਤੋਂ ਇਲਾਵਾ ਤੁਸੀਂ ਜਦੋਂ ਅਪਲਾਈ ਕਰਦੇ ਹੋ, ਉਸ ਤੋਂ ਬਾਅਦ ਵੈਂਡਰ ਸਿਲੈਕਸ਼ਨ ਹੁੰਦੀ ਹੈ, ਵੈਂਡਰ ਸਿਲੈਕਸ਼ਨ ਤੋਂ ਬਾਅਦ ਇੰਸਟਾਲੇਸ਼ਨ ਹੁੰਦੀ ਹੈ। ਜਦੋਂ ਹੀ ਪਲਾਂਟ ਤੁਹਾਡਾ ਸੋਲਰ ਰੂਫਟਾਪ ਪਲਾਂਟ ਤੁਹਾਡੀ ਛੱਤ ਤੇ ਲੱਗ ਜਾਂਦਾ ਹੈ, ਉਸ ਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਸਬਸਿਡੀ ਪਹੁੰਚਾਉਣ ਦੇ ਵਚਨਬੱਧ ਹੋਵਾਂਗੇ। ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਕਮਿਟਮੈਂਟ ਹੈ ਕਿ ਅਸੀਂ ਪਾਵਰ ਵਿਭਾਗ ਦੇ ਰਾਹੀਂ ਉਹ ਸਬਸਿਡੀ ਤੁਹਾਨੂੰ ਇੰਸਟਾਲੇਸ਼ਨ ਦੇ ਪੰਦਰਾਂ ਦਿਨ ਦੇ ਅੰਦਰ ਅੰਦਰ ਮੁਹੱਈਆ ਕਰਵਾਵਾਂਗੇ। ਇਸ ਤੋਂ ਇਲਾਵਾ ਵੀ ਜਦੋਂ ਸੋਲਰ ਰੂਫਟਾਪ ਪਲਾਂਟ ਲੱਗਦਾ ਹੈ, ਸਾਡੇ ਪਿਛਲੇ ਦਿਨਾਂ ਸਾਡੇ ਦੇਖਣ ਵਿੱਚ ਆਇਆ ਹੈ ਕਿ ਕਦੇ ਕੋਈ ਲੋਡ ਐਕਸਟੈਂਸ਼ਨ ਵਗੈਰਾ ਕਰਨੀ ਪੈਂਦੀ ਹੈ, ਕਦੇ ਕੋਈ ਪੁਰਾਣਾ ਬਿੱਲ ਪੈਂਡਿੰਗ ਹੋਵੇ ਉਹ ਕਲੀਅਰ ਕਰਨਾ ਹੁੰਦਾ ਹੈ। ਇਸ ਤਰ੍ਹਾਂ ਦੇ ਪਾਵਰ ਵਿਭਾਗ ਨਾਲ ਸੰਬੰਧਿਤ ਕੋਈ ਵੀ ਕੰਮ ਹੋਣ ਤਾਂ ਤੁਸੀਂ ਆਪਣੇ ਡਿਵੀਜ਼ਨ ਦੇ ਕੰਸਰਨਡ ਐਕਸੀਅਨ ਸਾਹਿਬਾਨ, ਐਸਡੀਓ ਸਾਹਿਬਾਨ ਨੂੰ ਅਪਰੋਚ ਕਰ ਸਕਦੇ ਹੋ। ਉਹ ਪਹਿਲ ਦੇ ਆਧਾਰ ਤੇ ਰਿਜ਼ੋਲਵ ਕੀਤੇ ਜਾਣਗੇ ਔਰ ਅ, ਜੇ ਫਿਰ ਵੀ ਰਿਜ਼ੋਲਵ ਨਹੀਂ ਹੁੰਦੇ ਤਾਂ ਸਾਡੇ ਜਿਹੜੀ ਜ਼ਿਲ੍ਹਾ ਹੈਲਪਲਾਈਨ ਨੰਬਰ ਹੈ, ਉਹਦੇ ਉੱਤੇ ਸੰਪਰਕ ਕਰੋ ਤਾਂ ਕਿ ਅਸੀਂ ਟਾਈਮ ਬਾਉਂਡ ਤਰੀਕੇ ਨਾਲ ਉਹ ਇਸ਼ੂਜ਼ ਵੀ ਰਿਜ਼ੋਲਵ ਕਰਾਉਣ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ, ਜਿਵੇਂ ਹੁਸ਼ਿਆਰਪੁਰ ਜਾਣਾ ਹੀ ਆਪਣੇ ਅੱਛੇ ਵਾਤਾਵਰਣ ਲਈ ਜਾਂਦਾ ਹੈ, ਅ, ਤੁਸੀਂ ਸਾਰੇ ਫਿਰ ਇੱਕ ਵਾਰੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦੇਵੋਗੇ। ਜਿਵੇਂ ਕਿ ਅਸੀਂ ਪਿਛਲੇ ਦਿਨਾਂ ਵਿੱਚ ਦੇਖਿਆ, ਚਿੰਤਪੁਰਨੀ ਮੇਲੇ ਵਿੱਚ ਅਸੀਂ ਉਹਨੂੰ ਪਲਾਸਟਿਕ ਮੁਕਤ ਕਰਨ ਵਿੱਚ ਬਹੁਤ ਹੱਦ ਤੱਕ ਸਫਲ ਹੋਏ ਹਾਂ। ਬਹੁਤ ਵੱਡਾ ਡਿਫਰੈਂਸ ਅਸੀਂ ਕ੍ਰੀਏਟ ਕਰ ਪਾਏ ਹਾਂ ਪਿਛਲੇ ਸਾਲਾਂ ਨਾਲੋਂ। ਇਸ ਤਰ੍ਹਾਂ ਹੀ ਇਹ ਜਿਹੜੀ ਇੱਕ ਨਵੀਂ ਮੁਹਿੰਮ ਅਸੀਂ ਸ਼ੁਰੂਆਤ ਕੀਤੀ ਹੈ, ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਮੀਟਰ ਰੀਡਰਸ ਨਾਲ ਜੁੜ ਕੇ, ਆਪਣੇ ਬੈਂਕ ਮੈਨੇਜਰਸ ਨਾਲ ਜੁੜ ਕੇ ਸਾਡਾ ਸਾਥ ਦੇਵੋਗੇ ਔਰ ਪ੍ਰੋਜੈਕਟ ਗੋ ਸੋਲਰ ਦੇ ਵਿੱਚ ਵੱਧ ਚੜ੍ਹ ਕੇ ਭਾਗ ਲਓਗੇ ਤਾਂ ਕਿ ਅਸੀਂ ਸਾਰੇ ਰਿਸਪੌਂਸਿਬਲ ਗ੍ਰੀਨ ਸਿਟੀਜ਼ਨਸ ਬਣ ਸਕੀਏ।
ਮੈਮ, ਜਿੱਦਾਂ ਅਪਲਾਈ ਅੱਜ ਗੂਗਲ ਤੇ ਕਰਦੇ, ਜਿੱਦਾਂ ਤੁਸੀਂ ਦੱਸਿਆ ਕਿ ਆਨਲਾਈਨ ਤੁਸੀਂ ਕਰ ਸਕਦੇ ਹੋ, ਕਿੰਨੇ ਦਿਨਾਂ ਵਿੱਚ ਲੱਗ ਜਾਏਗਾ ਇਹ ਜੀ?
ਦੇਖੋ ਜੀ, ਅਹ ਜਦੋਂ ਇਹਦਾ ਨਾਰਮਲ ਪ੍ਰੋਸੈਸ ਇਹ ਹੈ, ਭਾਵੇਂ ਤੁਸੀਂ ਗੂਗਲ ਤੇ ਅਪਲਾਈ ਕਰੋ ਤਾਂ ਅਸੀਂ ਤੁਹਾਨੂੰ ਨਾਲ ਦੇ ਨਾਲ ਵਿਦਇਨ ਟੂ ਡੇਜ਼ ਅਸੀਂ ਤੁਹਾਨੂੰ ਵੈਂਡਰ ਅਸਾਈਨ ਕਰ ਦਿਆਂਗੇ। ਬਟ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਤੁਸੀਂ ਮਾਰਕੀਟ ਸਰਵੇ ਕਰੋ, ਤੁਸੀਂ ਚਾਰ ਵੈਂਡਰਸ ਨਾਲ ਗੱਲ ਕਰੋ, ਕਿਉਂਕਿ ਇਹ ਤਾਂ ਇੱਕ ਤਰ੍ਹਾਂ ਨਾਲ ਮਤਲਬ ਮਾਰਕੀਟ 'ਚ ਕੋਈ ਕੱਪੜਾ ਲੈਣ ਵੀ ਜਾਂਦੇ, ਅਸੀਂ ਚੈੱਕ ਕਰਦੇ ਹਾਂ ਕਿ ਇੱਥੇ ਪੰਜ ਸੌ ਦਾ ਮਿਲਦਾ, ਉੱਥੇ ਹਜ਼ਾਰ ਦਾ ਮਿਲਦਾ। ਜਦੋਂ ਹੀ ਤੁਸੀਂ ਵੈਂਡਰ ਆਪਣਾ ਫਾਈਨਲ ਕਰ ਲੈਂਦੇ ਹੋ, ਉਸ ਤੋਂ ਬਾਅਦ ਉਹ ਟੈਕਨੀਕਲ ਅਸੈਸਮੈਂਟ, ਉਹ ਛੱਤ ਦਾ ਸਾਈਜ਼ ਦੇਖਣਗੇ ਕਿ ਉੱਥੇ ਡਰਿਲਿੰਗ ਵਗੈਰਾ ਹੋ ਸਕਦੀ ਹੈ। ਉਹ ਫੀਜ਼ੀਬਿਲਿਟੀ ਚੈੱਕ ਤੋਂ ਬਾਅਦ ਦੋ ਦਿਨ ਦੇ ਅੰਦਰ ਅੰਦਰ ਇੰਸਟਾਲੇਸ਼ਨ ਕੀਤੀ ਜਾ ਸਕਦੀ ਹੈ, ਪ੍ਰੋਵਾਈਡਡ ਕਿ ਕੋਈ ਪੀਐਸਪੀਸੀਐਲ ਦਾ, ਪਾਵਰ ਵਿਭਾਗ ਦਾ ਕੋਈ ਪੈਂਡਿੰਗ ਡਿਊਜ਼ ਜਾਂ ਕੋਈ ਪੈਂਡਿੰਗ ਕੋਈ ਇਸ਼ੂ ਨਾ ਹੋਵੇ।
ਮੈਮ, ਵੀ ਅਪਰੋਕਸੀਮੇਟ ਇਹਦੀ ਕਾਸਟ ਕਿੰਨੀ ਕੁ ਆਉਂਦੀ, ਕੁਛ ਅੰਦਾਜ਼ਾ ਹੈ ਕਿ ਇੱਕ ਕਿਲੋਵਾਟ ਤੇ?
ਹਾਂਜੀ ਹਾਂਜੀ, ਦੇ- ਦੇਖੋ ਜੀ, ਜਿਵੇਂ ਮੈਂ ਦੱਸਿਆ ਹੈ ਕਿ ਸਕੀਮ ਦੇ ਤਹਿਤ ਸੱਠ ਹਜ਼ਾਰ ਰੁਪਏ ਪਰ ਕਿਲੋਵਾਟ ਦੀ ਕਾਸਟ ਆਂਦੀ ਹੈ, ਬਟ ਲੇਕਿਨ ਜਿਵੇਂ ਹੀ ਉਹ ਵਾਟੇਜ ਵੱਧਦੀ ਜਾਂਦੀ ਹੈ, ਜਿਵੇਂ ਦੋ ਕਿਲੋਵਾਟ ਹੋਇਆ, ਤਿੰਨ ਕਿਲੋਵਾਟ ਹੋਇਆ, ਤਾਂ ਉਹ ਹੋਰ ਕਾਸਟ ਘੱਟ ਹੋ ਜਾਂਦੀ ਹੈ। ਇੱਕ ਕਿਲੋਵਾਟ ਦੀ ਪਲਾਂਟ ਦੀ ਜਿਹੜੀ ਸਰਕਾਰ ਵੱਲੋਂ ਅਪਰੋਕਸੀਮੇਟ ਨਿਰਧਾਰਿਤ ਕੀਤੀ ਗਈ ਹੈ, ਉਹ ਸੱਠ ਹਜ਼ਾਰ ਕੀਤੀ ਗਈ ਹੈ। ਉਹਦੇ ਹਿਸਾਬ ਨਾਲ ਪੰਜਾਹ ਪਰਸੈਂਟ ਸਬਸਿਡੀ ਤੀਹ ਹਜ਼ਾਰ ਤੇ ਦਿੱਤੀ ਜਾਂਦੀ
ਤੇ ma'am, minimum size of rooftop ਕੁਛ ਹੈਗਾ ਕਿ ਘੱਟ ਤੋਂ ਘੱਟ ਇੰਨਾ ਤੇ ਹੋਣੀ ਚਾਹੀਦਾ ਰੂਫਟਾਪ?
ਹੈ। ਸੌ ਸਕੁਅਰ ਫੀਟ ਏਰੀਆ ਜਿਹੜਾ ਰੂਫਟਾਪ ਦਾ ਮਿਨੀਮਮ ਚਾਹੀਦਾ ਹੁੰਦਾ ਹੈ ਅ, ਅ, ਜਿਸ ਦੇ ਉੱਤੇ ਸੋਲਰ ਰੂਫਟਾਪ ਲੱਗ ਸਕਦਾ।
ਜ਼ਿਲ੍ਹੇ ਵਿੱਚ ਕਿੰਨੇ ਫੰਡ ਹੈਗੇ ਜਿਹੜੇ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ?
ਜ਼ਿਲ੍ਹੇ ਵਿੱਚ ਜੀ ਮੋਰ ਦੈਨ ਪੰਜਾਹ ਵੈਂਡਰਸ ਉੱਦਾਂ ਆਪਰੇਟ ਕਰ ਰਹੇ ਹੈ। ਅ, ਬਹੁਤ ਤਾਦਾਦ ਦੇ ਵਿੱਚ ਵੈਂਡਰਸ ਆਪਰੇਟ ਕਰ ਰਹੇ ਹੈ। ਹੁਣ ਅਸੀਂ ਉਮੀਦ ਕਰ ਰਹੇ ਹਾਂ ਕਿ ਹੋਰ ਐਂਟਰਪ੍ਰੈਨਰਸ ਵੀ ਸਾਡੇ ਬਣਨਗੇ। ਜਦੋਂ ਅਸੀਂ ਟ੍ਰੇਨਿੰਗ ਕਰਾਈ ਹੈ, ਅਸੀਂ ਇਹ ਉਮੀਦ ਕਰਦੇ ਹਾਂ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਆਈਟੀਆਈ ਦੇ ਬੱਚਿਆਂ ਦੀ ਵੀ ਟ੍ਰੇਨਿੰਗ ਕਰਾਉਣ ਲੱਗੇ ਹਾਂ। ਕੋਈ ਵੀ ਵਿਅਕਤੀ, ਇਹਦੇ ਵਿੱਚ ਬਹੁਤ ਵੱਡੀ ਇੱਕ ਓਪਰਚੁਨਿਟੀ ਹੈ ਅ, ਜਿਸ ਦੇ ਵਿੱਚ ਨਵੇਂ ਐਂਟਰਪ੍ਰੈਨਰਸ ਬਣ ਕੇ ਵੀ ਸੋਲਰ ਇੰਸਟਾਲੇਸ਼ਨ ਦੇ ਕੰਮ ਸ਼ੁਰੂ ਕਰ ਸਕਦੇ।
ਮੈਮ, ਬੈਂਕਸ ਕਿਹੜੀਆਂ ਕਿਹੜੀਆਂ ਇੰਕਲੂਡ ਨੇ ਸਬਸਿਡੀ ਲਈ?
ਮੈਡਮ, ਜਿਹੜੇ
ਸਾਰੇ ਬੈਂਕਸ ਇਨਕਲੂਡਡ ਹੈ ਜੀ, ਪ੍ਰਾਈਵੇਟ, ਪਬਲਿਕ, ਹਰ ਤਰ੍ਹਾਂ ਦੇ ਬੈਂਕ ਇਨਕਲੂਡਡ ਹੈ। ਜੇ ਕੋਈ ਬੈਂਕ ਲੋਨ ਦੇਣ ਤੋਂ ਮਨਾ ਕਰਦੇ ਹੈ ਤਾਂ ਸਾਡੇ ਧਿਆਨ ਵਿੱਚ ਲਿਆਇਆ ਜਾਵੇ, ਅਸੀਂ ਕਾਰਵਾਈ ਕਰਾਂਗੇ।
ਇੱਕ ਇਹਨਾਂ ਦਾ ਵਿਆਜ ਜਿੱਦਾਂ ਪ੍ਰਾਈਵੇਟ ਵਾਲਿਆਂ ਦਾ ਜ਼ਿਆਦਾ ਹੁੰਦਾ ਹੈ, ਸਰਕਾਰੀ ਦਾ ਘੱਟ ਹੁੰਦਾ ਹੈ, ਇਹਦਾ ਵੀ ਕੋਈ ਡਿਫਰੈਂਸ?
ਉਹ ਦੇਖੋ ਜੀ, ਮਾਰਕੀਟ ਰੇਟ ਤੇ ਦੇਣਾ, ਬਟ ਲੇਕਿਨ ਹੈਵੀਲੀ ਸਬਸਿਡਾਈਜ਼ਡ ਰੇਟ ਤੇ ਤੁਹਾਨੂੰ ਇਸ ਪਰਪਸ ਲਈ ਲੋਨ ਮੁਹੱਈਆ ਕਰਵਾਇਆ ਜਾਵੇ।
ਮੈਂ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਦੋਨੋਂ ਜਗ੍ਹਾ ਤੇ ਯੂਜ਼ ਕੀਤਾ ਜਾ ਸਕਦਾ, ਇੱਕ ਦੋਨੋਂ ਜਗ੍ਹਾ ਯੂਜ਼ ਕੀਤਾ ਜਾ ਸਕਦਾ, ਤੇ ਜਿਹੜਾ ਇਹਨਾਂ ਦਾ ਰੇਟ ਆਫ ਇੰਟਰਸਟ ਹੋਏਗਾ ਬੈਂਕ ਵੱਲੋਂ, ਕਮਰਸ਼ੀਅਲ ਦਾ ਅਲੱਗ ਔਰ ਰੈਜ਼ੀਡੈਂਸ਼ੀਅਲ ਅਲੱਗ।
ਮੈਡਮ, ਜਿਹੜੀ ਸਰਪਲਸ ਬਿਜਲੀ,
ਜਿਹੜਾ ਸਬਸਿਡੀ ਹੈ, ਭਾਵੇਂ ਉਹ ਇੰਸਟਾਲੇਸ਼ਨ ਤੇ ਹੋਵੇ ਜਾਂ ਲੋਨ ਤੇ ਹੋਵੇ, ਉਹ ਸਬਸਿਡੀ ਖਾਸ ਰੈਜ਼ੀਡੈਂਸ਼ੀਅਲ ਯੂਨਿਟਸ ਵਾਸਤੇ ਐਕਸਕਲੂਸਿਵਲੀ ਨਿਰਧਾਰਿਤ ਕੀਤੀ ਗਈ।
ਮੈਡਮ ਜਿਹੜੇ
ਪ੍ਰੋਜੈਕਟ ਮੈਮ ਸੈਂਟਰ ਸਰਕਾਰ ਦਾ ਕਿ ਪੰਜਾਬ ਗਵਰਨਮੈਂਟ?
ਦੇਖੋ ਜੀ, ਪ੍ਰੋਜੈਕਟ ਜ਼ਿਲ੍ਹਾ ਪ੍ਰਸ਼ਾਸਨ ਦਾ ਹੈ ਔਰ ਜਿਸ ਦੇ ਵਿੱਚ ਸਾਨੂੰ ਸਪੋਰਟ ਸਟੇਟ ਗਵਰਨਮੈਂਟ ਤੋਂ ਵੀ ਮਿਲ ਰਹੀ ਹੈ ਔਰ ਸੈਂਟਰਲ ਗਵਰਨਮੈਂਟ ਤੋਂ ਵੀ ਮਿਲ ਰਹੀ
ਮੈਂ
ਵਾਤਾਵਰਨ ਸੰਭਾਲ ਵੱਲ ਵੀ ਕੋਈ ਕਦਮ?
ਹੈ। ਹੰਡਰਡ ਪਰਸੈਂਟ ਜੀ, ਬਿਲਕੁਲ। ਵਾਤਾਵਰਣ ਸੰਭਾਲ ਔਰ ਸਾਰਿਆਂ ਦੀ ਬਿੱਲਾਂ ਦੇ ਵਿੱਚ ਹੋਰ ਇਜ਼ਾਫਾ, ਹੋਰ ਬਚਾਵਟ ਹੋਵੇ, ਇਹਦੇ ਲਈ।
ਜਿਹੜੀ ਆਪਣੀ ਪ੍ਰੋਡਿਊਸ ਹੁੰਦੀ ਹੈ ਜੀ ਇਲੈਕਟ੍ਰਿਸਿਟੀ, ਉਹ ਇਲੈਕਟ੍ਰਿਸਿਟੀ ਬੋਰਡ ਨੂੰ ਚਲ ਜਾਂਦੀ ਹੈ। ਜਦੋਂ ਉਹ ਅ, ਘਰ ਦੀ ਬਣੀ ਹੋਈ ਬਿਜਲੀ ਖਤਮ ਹੋ ਜਾਂਦੀ ਹੈ ਜਾਂ ਉਹ ਵਰਤੀ ਜਾਂਦੀ ਹੈ, ਤੇ ਜਿਹੜੀ ਉਧਰ ਯੂਨਿਟ ਗਏ ਹੋਣ ਉਹ ਵਾਪਸ ਮਿਲ ਸਕਦੇ ਬੰਦੇ ਨੂੰ, ਉਹਦਾ ਕੀ?
ਉਹ ਬਿੱਲ ਦੇ ਵਿੱਚ ਐਡਜਸਟ ਹੋਣਗੇ।
ਬਿੱਲ ਦੇ ਵਿੱਚ ਐਡਜਸਟ ਹੁੰਦੇ ਜੀ, ਬਿਲਕੁਲ। ਨੈਟ ਮੀਟਰਿੰਗ ਜਿਹਨੂੰ ਕਹਿੰਦੇ ਆ ਕਿ ਜਿਹੜੀ ਬਚਤ ਤੁਹਾਡੀ ਹੁੰਦੀ ਹੈ ਉਹ ਬਿੱਲ ਦੇ ਵਿੱਚ ਐਡਜਸਟ ਹੁੰਦੀ ਹੈ। ਪੀਐਸਪੀਸੀਐਲ ਦੀ ਗਾਈਡਲਾਈਨਸ ਬੜੀ ਸਾਫ਼ ਹੈ ਤੁਹਾਨੂੰ।